ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਹੁਣੇ-ਹੁਣੇ ਇੱਕ ਖੁਸ਼ਖਬਰੀ ਹੋਰ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਵਾਸਤੇ ਆਈ ਹੈ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸੌਰਵ ਸ਼ਰਮਾ, ਦਵਿੰਦਰ ਖੇੜਾ ਅਤੇ ਇਮਰਾਨ ਹੁਸੈਨ ਵਾਲੇ ਜਿਹੜੇ ਕੇਸ ਲੱਗੇ ਸੀ, ਪਟੀਸ਼ਨਰ ਸੀ, ਸੋ ਉਹਨਾਂ ਕੇਸਾਂ ਦੇ SPEAKING ORDERS ਆਏ ਸੀ। ਸੋ ਅੱਜ ਇੱਕ ਵਾਰ ਫਿਰ ਜਿਹੜੇ ਹੈਗੇ ਆ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੇ ਜਿਹੜੇ ਗੁਰਪ੍ਰੀਤ ਸਿੰਘ ਫਾਜ਼ਿਲਕਾ ਵਾਲੇ, ਜਿਹੜੇ ਉਹਨਾਂ ਦੇ ਕੇਸ ਦੇ ਅੰਡਰ ਜਿੰਨੇ ਵੀ ਕਰਮਚਾਰੀ ਸੀ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਗੁਰਪ੍ਰੀਤ ਸਿੰਘ ਕੇਸ ਵਾਲੇ ਜਿਹੜਾ ਗਿਆਰਾਂ ਸੌ ਛਪੰਜਾ ਨੰਬਰ ਕੇਸ ਜਿਹੜਾ ਬਣਦਾ ਉਹਨਾਂ ਦਾ, ਠੀਕ ਹੈ ਜੀ, ਸੋ ਉਸ ਦੀ ਜਿਹੜੀ ਅੱਜ ਉਹ SPEAKING ORDERS ਜਾਰੀ ਹੋ ਚੁੱਕੇ ਹੈ ਦੋਸਤੋ, ਠੀਕ ਹੈ ਜੀ। ਸੋ ਬਹੁਤ ਬਹੁਤ ਮੁਬਾਰਕਾਂ ਉਹਨਾਂ ਸਾਰੇ ਹੀ ਸੈਂਤੀ ਜ਼ੀਰੋ ਚਾਰ ਕੇਡਰ ਨੂੰ ਕਿ ਸਟੈਪ ਬਾਏ ਸਟੈਪ ਜਿਹੜਾ ਵਿਭਾਗ ਹੈ, ਦਵਿੰਦਰ ਖੇੜਾ ਤੋਂ ਲੈ ਕੇ ਇਮਰਾਨ ਹੁਸੈਨ, ਇੱਕ ਸ਼ਾਇਦ ਲਾਸਟ ਕੇਸ ਹੁਣ ਜਿਹੜਾ ਪਟੀਸ਼ਨਰ ਦਾ ਰਹਿ ਗਿਆ ਲਾਸਟ ਮਈ ਵਾਲਾ, ਤਕਰੀਬਨ ਮੈਨੂੰ ਲੱਗਦਾ ਵੀ ਸ਼ਾਇਦ ਸਾਰੇ ਪਟੀਸ਼ਨਰਸ ਨੂੰ ਹੀ ਜਿਹੜੇ SPEAKING ORDERS ਆ ਜਾਣੇ ਆ ਇਸ ਹਫਤੇ ਦੇ ਵਿੱਚ ਵਿੱਚ, ਠੀਕ ਹੈ ਜੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰ ਹੁਣ ਸਭ ਤੋਂ ਵੱਡੀ ਗੱਲ ਜਿਹੜੀ ਦੋਸਤੋ ਰਹਿ ਚੁੱਕੀ ਹੈ, ਉਹ ਹੈ ਜੀ ਪੇ ਫਿਕਸੇਸ਼ਨ, ਠੀਕ ਹੈ ਜੀ। ਸੋ ਕਿਸ ਜਿਹੜਾ ਬੇਸ ਦੇ ਉੱਪਰ ਪੇ ਫਿਕਸ ਕੀਤੀ ਜਾਂਦੀ ਹੈ, ਠੀਕ ਹੈ, ਉਹ ਇੱਕ ਜਿਹੜਾ ਵੱਡਾ ਜਿਵੇਂ ਕਹਿ ਦਈਏ ਵੀ ਇੱਕ ਸੀਕਰੇਟ ਬਣਿਆ ਹੋਇਆ, ਇੱਕ ਵੱਡਾ ਮੁੱਦਾ ਬਣਿਆ ਹੋਇਆ ਕਿ ਬਹੁਤ ਸਾਰੇ ਜਿਵੇਂ ਕਹਿ ਦਈਏ ਵੀ ਕਰਮਚਾਰੀ ਹੈ ਜਾਂ ਪਟੀਸ਼ਨਰ ਹੈ, ਉਹਨਾਂ ਦੇ ਮਨਾਂ ਵਿੱਚ ਇਹੀ ਡਰ ਹੈ ਵੀ ਕਿਤੇ ਰਿਕਵਰੀ ਨਾ ਪੈ ਜੇ, ਠੀਕ ਹੈ ਜੀ। ਸੋ ਇਹੀ ਜਿਹੜਾ ਇੱਕ ਝੋਰਾ ਕਹਿ ਲਈਏ ਜਾਂ ਇੱਕ ਵੱਡੀ ਟੈਨਸ਼ਨ ਜਿਹੜੀ ਉਹ ਸਾਰੇ ਕਰਮਚਾਰੀਆਂ ਦੇ ਦਿਮਾਗ ਦੇ ਵਿੱਚ ਚੱਲ ਰਹੀ ਹੈ ਵੀ ਕਿਤੇ ਜਿਹੜੀ ਰਿਕਵਰੀ ਨਾ ਪੈ ਜੇ। ਪਰ ਜਿੱਥੋਂ ਤੱਕ ਦੋਸਤੋ ਸੁਣਨ ਦੇ ਵਿੱਚ ਆਇਆ, ਠੀਕ ਹੈ ਜੀ, ਤਾਂ ਉਹ ਇਹ ਆਇਆ ਕਿ ਸੀ ਅਤੇ ਡੀ ਗਰੁੱਪ ਦੇ ਉੱਪਰ ਜਿਸ ਤਰ੍ਹਾਂ ਕਹਿੰਦੇ ਵੀ ਉਹ ਰਿਕਵਰੀ ਨਹੀਂ ਪੈਂਦੀ, ਠੀਕ ਹੈ ਜੀ। ਸੋ ਦੂਸਰਾ ਜਿਹੜਾ ਹੈਗਾ ਸੀ ਕਿ ਜਿਹੜੇ ਇਸ ਤਰ੍ਹਾਂ ਦੇ ਸੀ ਅਤੇ ਡੀ ਗਰੁੱਪ ਹੁੰਦੇ ਆ, ਉਹਨਾਂ 'ਤੇ ਰਿਕਵਰੀ ਨਹੀਂ ਪੈਂਦੀ। ਦੂਸਰਾ ਇਹ ਹੈ ਕਿ ਜਿਹੜਾ ਹੈਗਾ ਵਿਭਾਗ ਅਜੇ ਤੱਕ ਉਹਨਾਂ ਵੱਲੋਂ ਅਫੀਸ਼ੀਅਲ ਲੈਟਰ ਨਹੀਂ ਆਇਆ, ਠੀਕ ਹੈ ਜੀ। ਜੇ ਰਿਕਵਰੀ ਪੈਂਦੀ ਵੀ ਹੈ, ਠੀਕ ਹੈ ਜੀ, ਤਾਂ ਉਹ ਇੱਕਦਮ ਜਿਹੜਾ ਹੈਗਾ ਤੁਹਾਡੇ 'ਤੇ ਕੋਈ ਵਿੱਤੀ ਬੋਝ ਨਹੀਂ ਪਾਇਆ ਜਾਊਗਾ, ਉਹ ਤੁਹਾਡੀ ਸੈਲਰੀ ਦੇ ਵਿੱਚੋਂ ਹੀ ਡਿਡਕਟ ਕਰ ਲਈ ਜਾਊਗੀ। ਫਿਲਹਾਲ ਤਾਂ ਇੱਕ ਸੌ ਇੱਕ ਪਰਸੈਂਟ ਜਿਨ੍ਹਾਂ ਨਾਲ ਵੀ ਮੈਂ ਥੋੜ੍ਹੀ ਬਹੁਤ ਗੱਲ ਕੀਤੀ ਹੈ, ਉਹਨਾਂ ਦੀ ਸ਼ੋਰਟੀ ਇਹੀ ਆਈ ਹੈ, ਠੀਕ ਹੈ ਜੀ, ਕਿ ਰਿਕਵਰੀ ਨਹੀਂ ਪੈਣੀ। ਸੋ ਬਾਕੀ ਦੇਖਦੇ ਹਾਂ ਕੀ ਬਣਦਾ, ਠੀਕ ਹੈ ਜੀ। ਪਰਮਾਤਮਾ ਕਰੇ ਕਿਸੇ ਤਰ੍ਹਾਂ ਦਾ ਕੋਈ ਰਿਕਵਰੀ ਨਾ ਹੋਵੇ, ਸਾਰਾ ਕੁਝ ਜਿਸ ਤਰ੍ਹਾਂ ਹੁਣ ਤੱਕ ਚੰਗਾ ਹੁੰਦਾ ਆ ਰਿਹਾ, ਠੀਕ ਹੈ ਜੀ, ਸੋ ਉਸੇ ਤਰ੍ਹਾਂ ਹੀ ਚੰਗਾ ਹੋਵੇ। ਸੋ ਦੂਸਰੇ ਇੱਕ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀ ਕਿ ਸਰ ਅਸੀਂ ਪਟੀਸ਼ਨਰ ਨਹੀਂ ਬਣੇ। ਸੋ ਉੱਥੇ ਉਹਨਾਂ ਭੈਣ ਭਰਾਵਾਂ ਲਈ ਇੱਕ ਜਿਹੜੀ ਹੈਗੀ ਹੈ ਸ਼ਾਇਦ ਕਹਿ ਸਕਦੇ ਵੀ ਦੁਵਿਧਾ ਵਾਲੀ ਗੱਲ ਹੈ। ਹੁਣ ਉਹਨਾਂ ਦੇ ਮਨਾਂ ਦੇ ਵਿੱਚ ਚੱਲ ਰਿਹਾ ਵੀ ਕੀ ਅਸੀਂ ਪਟੀਸ਼ਨਰ ਬਣੀਏ ਜਾਂ ਨਾ ਬਣੀਏ। ਸੋ ਦੋਸਤੋ ਦੇਖੋ, ਸਿੱਧੀ ਜਿਹੀ ਗੱਲ ਹੈ ਹੁਣ ਤੱਕ ਜਿੰਨਾ ਪੇ ਸਕੇਲ ਜਾਂ ਪੇ ਫਿਕਸੇਸ਼ਨ ਹੋਈ ਹੈ, ਪੇ ਸਕੇਲ ਲਾਗੂ ਹੋਇਆ, ਉਹ ਸਿਰਫ ਪਟੀਸ਼ਨਰ 'ਤੇ ਹੋਇਆ। ਜਿਨ੍ਹਾਂ ਨੇ ਕੇਸ ਲਾਏ ਹੈ, ਠੀਕ ਹੈ ਜੀ, ਉਹਨਾਂ ਪਟੀਸ਼ਨਰਾਂ ਦਾ ਹੀ ਜਿਹੜਾ SPEAKING ORDER ਆਏ ਹੈ। ਲਿਸਟਾਂ ਜਾਰੀ ਹੋ ਜਾਣਗੀਆਂ, ਠੀਕ ਹੈ ਜੀ, ਥੋੜ੍ਹੇ ਸਮੇਂ ਦੇ ਵਿੱਚ, ਤਕਰੀਬਨ ਇਸ ਹਫ਼ਤੇ ਦੇ ਵਿੱਚ ਵਿੱਚ, ਠੀਕ ਹੈ ਜੀ। ਸੋ ਉਹਨਾਂ ਹੁਣ ਉਹਨਾਂ ਦੇ ਮਨਾਂ ਦੇ ਵਿੱਚ ਇਹ ਡਰ ਹੈ ਵੀ ਸ਼ਾਇਦ ਪਤਾ ਨਹੀਂ ਸਾਡਾ ਕੀ ਬਣੂਗਾ। ਸੋ ਦੋਸਤੋ, ਇੱਕ ਸਿੱਧੀ ਜਿਹੀ ਗੱਲ ਹੈ ਵੀ ਜਿੰਨਾ ਚਿਰ ਜਨਰਲਾਈਜ਼ ਨਹੀਂ ਹੁੰਦਾ, ਠੀਕ ਹੈ ਜੀ, ਓਨਾ ਚਿਰ ਨੋਨ ਪਟੀਸ਼ਨਰਜ਼ ਨੂੰ ਪੇ ਸਕੇਲ ਨਹੀਂ ਮਿਲਦਾ, ਠੀਕ ਹੈ ਜੀ। ਸਿੱਧੀ ਜਿਹੀ ਸਿੰਪਲ ਜਿਹੀ ਗੱਲ ਹੈ। ਸੋ ਪਰ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਸਾਨੂੰ ਵੀ ਛੇਵਾਂ ਪੇ ਸਕੇਲ ਮਿਲੇ, ਠੀਕ ਹੈ ਜੀ, ਕਿਉਂਕਿ ਤੁਸੀਂ ਵੀ ਸਾਡੇ ਆਪਣੇ ਭੈਣ ਭਰਾ ਹੋ, ਆਪਾਂ ਨਹੀਂ ਚਾਹੁੰਦੇ ਕਿਸੇ ਭੈਣ ਭਰਾ ਦੀ ਆਤਮਾ ਦੁਖੀ ਹੋਵੇ ਜਾਂ ਮਤਲਬ ਵੀ ਇੱਕ ਭਰਾ ਨੂੰ ਜਿਸ ਤਰ੍ਹਾਂ ਘਰਾਂ ਦੇ ਵਿੱਚ ਹੁੰਦਾ ਹੈ ਨਾ, ਇੱਕ ਨੂੰ ਵੱਧ ਦਿੱਤਾ ਜਾਵੇ, ਦੂਜੇ ਨੂੰ ਘੱਟ, ਤਾਂ ਉਹ ਵਿਤਕਰੇ ਵਾਲੀ ਗੱਲ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਤੁਹਾਨੂੰ ਦੇ ਦੱਸਿਆ ਸੀ ਵੀ ਦੋ ਚਾਰ ਦਿਨਾਂ ਦੇ ਵਿੱਚ ਨਵੇਂ ਪਟੀਸ਼ਨਰਾਂ ਦਾ ਜਿਹੜਾ ਉਹ ਕੇਸ ਲੱਗਣਾ, ਠੀਕ ਹੈ ਜੀ। ਸਭ ਤੋਂ ਜ਼ਰੂਰੀ ਹੈ, ਜੇ ਤੁਹਾਨੂੰ ਲੱਗਦਾ ਵੀ ਸਾਨੂੰ ਸ਼ਾਇਦ ਜਨਰਲਾਈਜ਼ ਨਹੀਂ ਹੋਣਾ, ਤਾਂ ਪਟੀਸ਼ਨਰ ਬਣ ਕੇ ਆਪਣਾ ਇੱਕ ਕੇਸ ਦੇਖੋ ਤੁਸੀਂ ਤਿਆਰ ਕਰੋ, ਆਪਣਾ ਵਕੀਲ ਤਿਆਰ ਕਰਕੇ ਉਸ ਤਰ੍ਹਾਂ ਦਾ ਕੇਸ ਲਾਓ, ਕਿਉਂਕਿ ਹੁਣ ਤਾਂ ਦੇਖੋ ਕੇਸ ਜਿੱਤੇ ਪਏ ਆ, ਸਾਰਿਆਂ ਦੇ SPEAKING ORDER ਆ ਗਏ। ਹੁਣ ਤਾਂ ਬਹੁਤ ਜਿਵੇਂ ਕਹਿੰਦੇ ਵੀ ਘੱਟ ਪੈਸਿਆਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਉਹ ਸਰ ਜਾਣਾ, ਕਿਉਂਕਿ ਜਿੱਥੇ ਤਾਂ ਦੇਖੋ ਪਹਿਲਾਂ ਕਿੰਨੇ ਵਕੀਲਾਂ ਨੂੰ ਕਿੰਨ ਬਹੁਤ ਸਾਰੇ ਪੈਸੇ ਦੇਣੇ ਪਏ ਆ, ਪਰ ਹੁਣ ਸ਼ਾਇਦ ਘੱਟ ਪੈਸਿਆਂ ਦੇ ਵਿੱਚ ਹੀ, ਕਿਉਂਕਿ ਤੁਹਾਡਾ ਸਾਰਾ ਜਿਹੜਾ ਕੇਸ ਆ ਉਹ ਸਪਸ਼ਟ ਹੋ ਚੁੱਕਿਆ, ਠੀਕ ਹੈ ਜੀ। ਸਿਰਫ ਉਹਨਾਂ ਨੇ ਹੀਅਰਿੰਗ ਦੇਣੀ ਹੈ, ਹੀਅਰਿੰਗ 'ਤੇ ਪਹਿਲੀ ਹੀਅਰਿੰਗ ਦੇ ਉੱਪਰ ਹੀ ਸ਼ਾਇਦ ਤੁਹਾਡਾ ਜਿਹੜਾ ਕੇਸ ਆ ਉਹ ਤੁਹਾਡੇ ਪੱਖ ਦੇ ਵਿੱਚ ਆ ਜਾਊਗਾ। ਸੋ ਦੋਸਤੋ, ਜਿਹੜੇ ਵੀ ਭੈਣ ਭਰਾ ਅਜੇ ਵੀ ਪਟੀਸ਼ਨਰ ਨਹੀਂ ਬਣੇ, ਅਜੇ ਵੀ ਸੋਚ ਰਹੇ ਵੀ ਅਸੀਂ ਬਣੀਏ ਜਾਂ ਨਾ ਬਣੀਏ, ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਕੋਸ਼ਿਸ਼ ਕਰੋ ਪਟੀਸ਼ਨਰ ਬਣ ਜਾਓ। ਅਤੇ ਜਿਹੜੇ ਇਹ ਸੋਚਦੇ ਵੀ ਸ਼ਾਇਦ ਕੇਸ ਜਨਰਲਾਈਜ਼ ਹੋ ਜਾਊਗਾ, ਤਾਂ ਚਲੋ ਭਾਈ ਓਨਾ ਟਾਈਮ ਤੁਸੀਂ ਵੇਟ ਕਰ ਲਓ, ਠੀਕ ਹੈ ਜੀ। ਸੋ ਦੂਸਰੇ ਇਹ ਭੈਣ ਭਰਾਵਾਂ ਦੇ ਕਮੈਂਟ ਸੀ ਕਿ ਛਿਆਹਠ ਪੈਂਤੀ ਇਕਤਾਲੀ ਇਕਾਹਠ ਜਾਂ ਜਿਹੜੇ ਹੋਰ ਕਿਸੇ ਤਰ੍ਹਾਂ ਦੇ ਕੇਡਰ ਦੇ ਨੇ। ਸੋ ਦੋਸਤੋ, ਇੱਕ ਸਿੱਧੀ ਜਿਹੀ ਸਪਸ਼ਟ ਜਿਹੀ ਗੱਲ ਹੈ ਵੀ ਜੇਕਰ ਤੁਹਾਡੇ ਜਿਵੇਂ ਕਹਿ ਦਈਏ ਵੀ ਐਡਵਰਟੀਜ਼ਮੈਂਟ ਜਾਂ ਤੁਹਾਡੀ ਕਨਫਰਮੇਸ਼ਨ ਲੈਟਰ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਦਾ ਹੈ, ਠੀਕ ਹੈ ਜੀ, ਚਾਹੇ ਤੁਸੀਂ ਇੱਕ ਜਾਂ ਦੋ ਦਿਨ ਪਹਿਲਾਂ ਹੀ, ਕਈ ਦੋਸਤਾਂ ਦੇ ਮੈਸੇਜ ਆਏ ਵੀ ਸਾਡੀ ਜਿਹੜੀ ਜੁਆਇਨਿੰਗ ਹੈ ਜੀ ਉਹ ਨੌ ਜੁਲਾਈ ਦੀ ਹੈ, ਤਾਂ ਉਹ ਭਾਵ ਸਤਾਰਾਂ ਤੋਂ ਪਹਿਲਾਂ ਦੀ ਹੈ, ਤਾਂ ਉਹਨਾਂ ਦੇ ਉੱਪਰ ਪੇ ਜਿਹੜਾ ਹੈਗਾ ਛੇਵਾਂ ਪੇ ਸਕੇਲ ਲਾਗੂ ਹੋ ਸਕਦਾ, ਠੀਕ ਹੈ ਜੀ, ਕਿਉਂਕਿ ਜੇਕਰ ਉਹ ਪਟੀਸ਼ਨਰ ਨਹੀਂ ਬਣੇ ਤਾਂ ਉਹਨਾਂ ਨੂੰ ਵੀ ਕੇਸ ਲਾ ਦੇਣਾ ਚਾਹੀਦਾ। ਤਾਂ ਤਕਰੀਬਨ ਜਿੱਥੋਂ ਤੱਕ ਜਿਹੜਾ ਬਣਦਾ ਵੀ ਸਭ ਤੋਂ ਪਹਿਲਾਂ ਜੇਕਰ ਸਰਕਾਰ ਦੀ ਇਹ ਪਾਲਿਸੀ ਚੱਲੀ ਆ ਰਹੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਕੋਈ ਵੀ ਆਪਾਂ ਕਹਿ ਦਈਏ ਵੀ ਬਕਾਇਆ ਦਿੱਤਾ ਜਾਂਦਾ ਹੈ ਜਾਂ ਕੋਈ ਪੇ ਸਕੇਲ ਲਾਗੂ ਕੀਤਾ ਜਾਂਦਾ, ਸਭ ਤੋਂ ਪਹਿਲਾਂ ਪਟੀਸ਼ਨਰ ਦੇ ਉੱਪਰ ਲਾਗੂ ਕੀਤਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਸਰਕਾਰ ਚਾਹੇ ਤਾਂ ਉਹਨੂੰ ਜਨਰਲਾਈਜ਼ ਵੀ ਕਰ ਸਕਦੀ ਹੈ, ਨਹੀਂ ਤਾਂ ਫਿਰ ਉਸ ਨੂੰ ਪਟੀਸ਼ਨਰਾਂ ਨੂੰ ਦੇ ਕੇ ਹੀ ਜਿਹੜਾ ਉਹ ਕੀਤਾ ਜਾ ਸਕਦਾ ਹੈ, ਠੀਕ ਹੈ ਜੀ। ਸਰਕਾਰ ਕਿਸ ਤਰ੍ਹਾਂ ਉਹਨੂੰ ਆਪਣੇ ਲੈਂਦੀ ਹੈ ਜੀ, ਪਟੀਸ਼ਨ ਜਨਰਲਾਈਜ਼ ਕਰਦੀ ਹੈ ਜਾਂ ਨਹੀਂ ਕਰਦੀ ਹੈ, ਜਾਂ ਕੀ ਸਤਾਰਾਂ ਸੱਤ ਵਾਲਾ ਜਿਹੜਾ ਲੈਟਰ ਹੈ ਉਹਨੂੰ ਰੱਦ ਹੀ ਕਰਕੇ ਜਿਹੜਾ ਸਾਰਿਆਂ 'ਤੇ ਛੇਵਾਂ ਪੇ ਕਮਿਸ਼ਨ ਲਾਗੂ ਹੋ ਸਕਦਾ, ਕਿਉਂਕਿ ਉਸ ਤੋਂ ਬਾਅਦ ਬਹੁਤ ਸਾਰੀਆਂ ਭਰਤੀਆਂ ਇਕਤਾਲੀ ਇਕਾਹਠ, ਤੇਈ ਬਾਨਵੇਂ ਉਨਾਹਠ ਚੁਰਾਨਵੇਂ, ਛਿਆਹਠ ਪੈਂਤੀ, ਬਹੁਤ ਸਾਰੀਆਂ ਭਰਤੀਆਂ ਉਸ ਤੋਂ ਬਾਅਦ ਆਈਆਂ ਨੇ, ਠੀਕ ਹੈ ਜੀ। ਸੋ ਸਾਰੇ ਹੀ ਜਿਹੜੇ ਉਹ ਪੇ ਸਕੇਲ ਦੀ ਉਹ ਮੰਗ ਕਰ ਰਹੇ ਆ, ਠੀਕ ਹੈ ਜੀ। ਸੋ ਇਹ ਅੱਜ ਗੁਰਪ੍ਰੀਤ ਸਿੰਘ ਦੇ ਜਿਹੜੇ SPEAKING ORDER ਆਏ ਸੀ, ਤੁਹਾਨੂੰ ਸ਼ਾਇਦ ਪੜ੍ਹ ਕੇ ਸੁਣਾ ਦਿਆਂ, ਮੈਂ ਸੌਰੀ, ਮਾਫੀ ਚਾਹੂੰਗਾ। ਗੁਰਪ੍ਰੀਤ ਸਿੰਘ ਸਮਾਜਿਕ ਸਿੱਖਿਆ ਮਾਸਟਰ ਜਿਹੜਾ ਸਰਕਾਰੀ ਹਾਈ ਸਕੂਲ ਘੁੜਿਆਣਾ ਅਬੋਹਰ ਟੂ ਦੇ ਫਾਜ਼ਿਲਕਾ ਦੇ ਆ, ਠੀਕ ਹੈ ਜੀ। ਸੋ ਇਹਨਾਂ ਦੇ ਅੰਡਰ ਜਿੰਨੇ ਵੀ ਕਰਮਚਾਰੀ ਸੀ, ਉਹਨਾਂ ਦੇ ਉੱਪਰ ਦਸ ਤਿੰਨ ਸੌ ਚੌਂਤੀ ਅੱਠ ਸੌ ਤੇ ਪੰਜ ਹਜ਼ਾਰ ਗ੍ਰੇਡ ਪੇ ਦੇ ਅਕੋਰਡਿੰਗ ਛੇਵਾਂ ਪੇ ਕਮਿਸ਼ਨ ਜਿਹੜਾ ਉਹ ਲਾਗੂ ਕਰ ਦਿੱਤਾ ਗਿਆ, ਠੀਕ ਹੈ ਜੀ। ਇਸ ਤੋਂ ਪਹਿਲਾਂ ਜਿਹੜੇ ਦਵਿੰਦਰ ਖੇੜਾ ਜਿਹੜੇ ਸੀਗੇ ਜੀ ਉੱਨੀ ਦੋ ਸੌ ਚਾਰ ਅਤੇ ਆਪਣਾ ਉਸ ਤੋਂ ਬਾਅਦ ਸੀਗਾ ਜੀ ਇਮਰਾਨ ਹੁਸੈਨ ਵਾਲੇ, ਠੀਕ ਹੈ, ਪੰਦਰਾਂ ਅੱਠ ਸੌ ਛਿਆਨਵੇਂ, ਤਾਂ ਉਹਨਾਂ ਕੇਸਾਂ ਦੇ ਵਿੱਚ ਵੀ ਜਿਹੜਾ ਛੇਵਾਂ ਪੇ ਸਕੇਲ ਲਾਗੂ ਹੋ ਚੁੱਕਿਆ। ਅੱਜ ਜਿਹੜੇ ਗੁਰਪ੍ਰੀਤ ਸਿੰਘ ਵਾਲੇ ਆ, ਉਹਨਾਂ ਦੇ ਆਰਡਰ ਆ ਚੁੱਕੇ ਆ ਅਤੇ ਜਲਦੀ ਹੀ ਜਿਹੜਾ ਕੋਈ ਕੇਸ ਰਹਿ ਗਿਆ ਪੈਂਡਿੰਗ ਪਟੀਸ਼ਨਰ ਦਾ, ਠੀਕ ਹੈ ਜੀ, ਸ਼ਾਇਦ ਲਾਸਟ ਮਈ ਵਾਲਾ ਮੇ ਵੀ ਸ਼ਾਇਦ ਪੈਂਡਿੰਗ ਹੋਵੇ, ਠੀਕ ਹੈ ਜੀ, ਤਾਂ ਉਹਨਾਂ ਦੇ ਵੀ ਜਲਦੀ ਜਿਹੜੇ ਉਹ ਕੇਸ ਆ ਜਾਣਗੇ SPEAKING ORDER, ਠੀਕ ਹੈ ਜੀ। ਸੋ ਕਿਰਪਾ ਕਰਕੇ ਦੁਬਾਰਾ ਫਿਰ ਬੇਨਤੀ ਹੈ, ਥੋੜ੍ਹਾ ਸਮਾਂ ਜਿਵੇਂ ਕਹਿੰਦੇ ਧੀਰਜ ਬਣਾ ਕੇ ਰੱਖੋ, ਬਾਹਲੀ ਕਾਹਲੀ ਨਾ ਕਰੋ, ਹੌਲੀ ਹੌਲੀ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮਿਲਣੀਆਂ ਹੋ ਜਾਣਗੀਆਂ। ਬਸ ਇੱਕ ਪਰਮਾਤਮਾ ਅੱਗੇ ਜਿਹੜੀ ਆਪਾਂ ਅਰਦਾਸ ਕਰ ਸਕਦੇ ਉਹ ਇਹ ਹੈ ਕਿ ਤੁਹਾਡੀ ਕਿਸੇ ਤਰ੍ਹਾਂ ਦੀ ਰਿਕਵਰੀ ਨਾ ਪਵੇ, ਤੁਹਾਡੀ ਪੇ ਫਿਕਸ ਇਸ ਤਰ੍ਹਾਂ ਕੀਤੀ ਜਾਵੇ ਕਿ ਤੁਹਾਨੂੰ ਦੋਵਾਂ ਜਿਸ ਤਰ੍ਹਾਂ ਕਹਿੰਦੇ ਵੀ ਸੱਪ ਵੀ ਮਰ ਜੇ ਅਤੇ ਲਾਠੀ ਵੀ ਨਾ ਟੁੱਟੇ, ਨਾ ਤਾਂ ਤੁਹਾਨੂੰ ਰਿਕਵਰੀ ਮਿਲੇ ਅਤੇ ਤੁਹਾਨੂੰ ਛੇਵਾਂ ਪੇ ਕਮਿਸ਼ਨ ਦੇ ਅਕੋਰਡਿੰਗ ਤੁਹਾਡਾ ਸਗੋਂ ਜਿਹੜਾ ਉਹ ਬਕਾਇਆ ਬਣ ਜੇ, ਠੀਕ ਹੈ ਜੀ। ਸੋ ਇਸੇ ਆਸ ਦੇ ਨਾਲ ਅਤੇ ਦੂਸਰਾ ਇੱਕ ਇਹ ਸੀ ਕਿ ਟਰਾਂਸਫਰ ਬਾਰੇ ਦੋਸਤ ਨੇ ਬਹੁਤ ਸਾਰੇ ਭੈਣ ਭਰਾ ਪੁੱਛ ਰਹੇ ਸੀ। ਸੋ ਦੋਸਤੋ, ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਜਾਂ ਉਸ ਤੋਂ ਪਹਿਲਾਂ ਵੀ ਜਿਹੜੀਆਂ ਹੁਣ ਟਰਾਂਸਫਰਾਂ ਵਾਸਤੇ ਸਟੇਸ਼ਨ ਚੋਇਸ ਹੋ ਸਕਦੀ ਹੈ, ਕਿਉਂਕਿ ਵਿਭਾਗ ਦੇ ਵਿੱਚ ਸਾਰਾ ਕੰਮ ਜਿਹੜਾ ਉਹ ਸਿਮੀਲਰ ਚੱਲ ਰਿਹਾ ਦੋਸਤੋ। ਪਹਿਲਾਂ ਦੇਖੋ ਪੇ ਫਿਕਸੇਸ਼ਨ ਵਾਲਾ ਸੀਗਾ, SPEAKING ORDER ਵਾਲਾ, ਇਹਦੇ ਨਾਲ ਹੀ ਟਰਾਂਸਫਰਾਂ ਦਾ ਚੱਲ ਰਿਹਾ ਅਤੇ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਜਿਹੜੇ ਉਹ ਵਿਭਾਗ ਦੇ ਵਿੱਚ ਚੱਲਦੇ ਰਹਿੰਦੇ, ਜਿਹਦੇ ਕਰਕੇ ਥੋੜ੍ਹਾ ਬਹੁਤ ਦੇਰ ਹੋ ਸਕਦੀ ਹੈ। ਤਾਂ ਤਕਰੀਬਨ ਜਿਵੇਂ ਕਹਿੰਦੇ ਵੀ ਮੋਟਾ ਮੋਟਾ ਵੀਹ ਤਰੀਕ ਤੱਕ ਜਿਹੜੇ ਉਹ ਸਟੇਸ਼ਨ ਚੋਇਸ ਜਾਂ ਉਸ ਤੋਂ ਪਹਿਲਾਂ ਕਰਵਾਈ ਜਾ ਸਕਦੀ ਹੈ, ਠੀਕ ਹੈ ਜੀ। ਸੋ ਹੋਰ ਵੀ ਜੇਕਰ ਕਿਸੇ ਭੈਣ ਭਰਾ ਦਾ ਕੋਈ ਸਵਾਲ ਹੋਇਆ ਜਾਂ ਕਿਸੇ ਤਰ੍ਹਾਂ ਦਾ ਕੁਝ ਪੁੱਛਣਾ ਦੱਸਣਾ ਹੋਵੇ ਤਾਂ ਆਪਣੇ ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤਾਂ ਇਹਦੇ ਨਾਲ ਸਾਨੂੰ ਵੀ ਜਾਣਨ ਨੂੰ ਮਿਲਦਾ, ਸਿੱਖਣ ਨੂੰ ਮਿਲਦਾ ਅਤੇ ਜਿਹੜੇ ਹੋਰ ਭੈਣ ਭਰਾ ਹੈ ਸ਼ਾਇਦ ਉਹਨਾਂ ਦੇ ਸਵਾਲਾਂ ਦਾ ਹੱਲ ਵੀ ਆਪਣੇ ਆਪ ਹੀ ਜਿਹੜਾ ਉਹ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇੱਕ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।